ਸੁਲਤਾਨਪੁਰ ਲੋਧੀ ਵਿੱਚ ਤੜਕਸਾਰ ਇੱਕ ਮੰਦਭਾਗਾ ਹਾਦਸਾ ਵਾਪਰਿਆ ਹੈ। ਇਸ ਦੌਰਾਨ Guru Ghar ਵਿਖੇ ਸੇਵਾ ਤੇ ਜਾ ਰਹੇ Pathi Singh ਦੀ ਹਾਦਸੇ ਦੌਰਾਨ ਮੌਤ ਹੋ ਗਈ। ਮ੍ਰਿਤਕ ਦੀ ਸ਼ਨਾਖਤ ਮਨਮੀਤ ਸਿੰਘ, ਉਮਰ 25 ਸਾਲ, ਸ਼ਤਾਬਗੜ੍ਹ ਵਜੋਂ ਹੋਈ ਹੈ, ਜੋ ਆਪਣੀ ਬਜ਼ੁਰਗ ਵਿਧਵਾ ਮਾਂ ਦਾ ਇਕਲੌਤਾ ਪੁੱਤਰ ਤੇ ਸਹਾਰਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਝੋਨੇ ਦੀ ਪਰਾਲੀ ਦੀਆਂ ਪੰਡਾਂ ਲੱਦਣ ਵਾਲੀ ਟਰਾਲੀ ਵੱਲੋਂ ਟੱਕਰ ਮਾਰੀ ਗਈ ਹੈ, ਜਿਸ ਦੇ ਚਲਦਿਆਂ ਇਹ ਮੰਦਭਾਗਾ ਹਾਦਸਾ ਵਾਪਰ ਗਿਆ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਟੱਕਰ ਮਾਰਨ ਤੋਂ ਬਾਅਦ ਮਨਮੀਤ ਦੀ ਲਾਸ਼ ਉੱਥੇ 2-3 ਘੰਟੇ ਪਈ ਰਹੀ। ਜੇਕਰ ਕਥਿਤ ਟਰਾਲੀ ਚਾਲਕ ਵੱਲੋਂ ਸਮੇਂ ਸਿਰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਤਾਂ ਸ਼ਾਇਦ ਉਸ ਦੀ ਜਾਨ ਬਚ ਜਾਂਦੀ।
ਅੱਜ ਮਿਤੀ 26/10/25 ਨੂੰ ਸਵੇਰੇ ਕਰੀਬ 3, 3:15 ਵਜੇ ਦਾ ਟਾਈਮ ਸੀ, ਜਦੋਂ ਕਿ ਮੇਰਾ ਭਾਣਜਾ ਮਨਮੀਤ ਸਿੰਘ, ਪੁੱਤਰ ਸਰਦਾਰ ਸਵਿੰਦਰ ਸਿੰਘ, ਪੁੱਤਰ ਸਰਦਾਰ ਸੰਤਾ ਸਿੰਘ, ਵਾਸੀ ਪਿੰਡ ਸ਼ਤਾਬਗੜ੍ਹ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ Kapurthala ਦਾ ਰਹਿਣ ਵਾਲਾ ਸੀ, ਜੋ ਕਿ ਮੇਰਾ ਸਕਾ ਭਾਣਜਾ ਹੈ। ਮੇਰੀਆਂ ਦੋ ਭੈਣਾਂ ਸਨ, ਜੋ ਕਿ ਮੇਰੀ ਭੈਣ ਇੱਕ ਪਹਿਲਾਂ ਗੁਜ਼ਰ ਚੁੱਕੀ ਆ, ਹੁਣ ਇਹ ਮੇਰੀ ਛੋਟੀ ਭੈਣ ਸੀ, ਜਿਸ ਦਾ ਕਿ ਇਹ ਇਕਲੌਤਾ ਪੁੱਤਰ ਸੀ, ਕਿਉਂਕਿ ਜਿਹੜਾ ਪੁੱਤਰ ਇਹ ਮਾਪਿਆਂ ਦਾ ਬਹੁਤ ਵੱਡਾ ਸਹਾਰਾ ਹੁੰਦੇ ਨੇ। ਇਹ ਆਪਣੇ ਥੋੜ੍ਹੀਆਂ ਕਲਾਸਾਂ, ਯਾਨੀ ਕਿ 10, 11 ਕਲਾਸਾਂ ਪੜ੍ਹਿਆ ਹੋਇਆ ਸੀ ਤੇ ਬੇਰੁਜ਼ਗਾਰ ਹੋਣ ਕਰਕੇ ਮਹਾਰਾਜ ਦੇ ਲੜ ਇਹਨੂੰ ਅਸੀਂ ਸਾਰਿਆਂ ਪ੍ਰੇਰ ਕੇ ਲਾਇਆ ਸੀ ਅਤੇ ਇਹਨੂੰ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ ਇਹ Pathi Singh ਦੀ ਜਿਹੜੀ ਹੈ ਇਹ ਪਹਿਲਾਂ ਸੰਥਿਆ ਦਵਾਈ ਗਈ ਸੀ। ਫਿਰ ਇਹਨੇ ਗ੍ਰੰਥੀ ਸਾਹਿਬਾਨ ਨੇ, ਜੋ ਉੱਥੋਂ ਦੇ ਮੁੱਖ ਗ੍ਰੰਥੀ ਸਾਹਿਬਾਨ ਨੇ ਇਹਦੀ ਪ੍ਰੀਖਿਆ ਲਈ। ਉਹ ਪ੍ਰੀਖਿਆ ਤੋਂ ਬਾਅਦ ਵੇਖਿਆ ਕਿ ਇਹ ਹੁਣ ਆਪਣੇ ਪਾਠ ਕਰਨ ਦੇ ਕਾਬਲ ਹੈ। ਇਹ ਸਾਲ 2 ਕੁ ਸਾਲ ਤੋਂ ਇਹ ਗੁਰਦੁਆਰਾ ਅੰਤਰਜਾਮਤਾ ਸਾਹਿਬ ਵਿਖੇ Pathi Singh ਦੀ ਸੇਵਾ ਨਿਭਾ ਰਿਹਾ ਸੀ। ਅੱਜ ਸਵੇਰ ਨੂੰ ਇਹ ਆਪਣੀ ਡਿਊਟੀ ਤੇ ਜਾਣ ਵਾਸਤੇ ਸਵੇਰੇ ਕਰੀਬ 3:15 ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ। ਪਿੰਡ ਤੋਂ ਕਰੀਬ 2 ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਇਹਦੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ, ਯਾਨੀ ਕਿ ਜਿਹੜੀ ਟਰਾਲੀ ਆ, ਜਿਹੜੀਆਂ ਆਪਾਂ ਇਹ ਗੱਠਾਂ ਬੰਨ੍ਹਦੀਆਂ ਟਰਾਲੀਆਂ ਵਾ, ਉਹ ਟਰਾਲੀ ਜਿਹੜੀ ਹੈ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵੱਜੀ। ਉਹ ਵੱਜ ਕੇ ਮੌਕੇ ਤੇ ਹੀ ਇਸ ਸਾਡੇ ਮੇਰੇ ਭਾਣਜੇ ਦੀ ਮੌਕੇ ਤੇ ਹੀ ਆਪਣੇ ਇਹਦੀ ਮੌਤ ਹੋ ਗਈ, ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਇਹ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਜ ਸਿੰਘ ਮੇਰੀ ਭੈਣ ਕੋਲ ਰਾਤ ਦਾ ਗਿਆ ਹੋਇਆ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ, ਉਹਨੇ ਕਿਹਾ ਮੈਂ ਵੀ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ, ਮੈਂ ਵੀ ਗੁਰਦੁਆਰੇ ਜਾਣਾ ਹੈ। ਉਹ ਵੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ। ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾ, ਟਰਾਲੀ ਉਹ ਲੰਘਾ ਕੇ ਫਟਾਫਟ ਆਪਣੇ ਜਦੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ ਤੇ ਆਪਣੇ ਉਹਨੇ ਬਜਾਏ ਕਿ ਸਾਡੀ ਹੈਲਪ ਕਰਨ ਦੇ, ਐਕਸੀਡੈਂਟ ਹੋ ਗਿਆ, ਯਾਨੀ ਕਿ ਸੀਰੀਅਸ ਐਕਸੀਡੈਂਟ ਹੋ ਗਿਆ ਵੇਖਿਆ ਉਹਨੇ ਤੇ ਆਪਣੇ ਵੀ ਹੋ ਸਕਦਾ ਬੰਦਾ ਨਾ ਬਚੇ, ਉਹਨੇ ਭਜਾ ਕੇ ਲਾਗੇ ਹੀ ਤੇ ਬੜਾ ਵੱਡਾ ਪਰਾਲੀ ਦਾ ਡੰਪ ਹੈ, ਉਸ ਡੰਪ ਨੂੰ ਜਿਹੜੀ ਆਪਣੇ ਉਹ ਟਰਾਲੀ ਭਜਾ ਕੇ ਟਰਾਲੀ ਉਸ ਪਾਸੇ ਨੂੰ ਲੈ ਗਿਆ। ਔਰ ਆਪਣੇ ਸਾਡੇ ਨਾਲ ਬਹੁਤ ਜ਼ਿਆਦਾ ਜਿਹੜਾ ਹੈ ਇਹ ਜ਼ੁਲਮ ਹੋਇਆ ਹੈ, ਕਿਉਂਕਿ ਮੇਰੀ ਭੈਣ ਦਾ ਇਹ ਇਕੱਲਾ ਇਕੱਲਾ ਬੇਟਾ ਸੀ, ਹੋਰ ਉਹਦਾ ਕੋਈ ਨਾ ਉਹਦੀ ਕੋਈ ਜ਼ਮੀਨ ਹੈ, ਨਾ ਉਹਦਾ ਛੋਟਾ ਜਿਹਾ ਘਰ ਹੈ ਜਿਹਦੇ ਇੱਕ ਦੋ ਕਮਰੇ ਹਨ, ਉਹ ਵੀ ਬਿਨਾਂ ਪਲਸਤਰ ਤੋਂ ਹਨ। She is very much poor, ਬਹੁਤ ਗਰੀਬ ਹੈ, ਉਹਦਾ ਕੋਈ ਆਮਦਨ ਦਾ ਸਾਧਨ ਨਹੀਂ ਹੈ। ਇਹੋ ਇੱਕ ਪੁੱਤ ਉਹਦਾ ਜਿਹੜਾ ਸੀ, ਉਹ ਗੁਰਦੁਆਰਾ ਸਾਹਿਬ ਦੇ ਪਾਠਾਂ ਦੇ ਵਿੱਚੋਂ ਜਿਹੜਾ ਹੈ ਉਹ ਆਪਣੇ ਪਾਠ ਕਰਕੇ ਜੋ ਆਪਣੇ ਉਹਨੂੰ ਭੇਟਾ ਮਿਲਦੀ ਸੀ, ਉਸ ਭੇਟਾ ਤੇ ਦੋਨੇ ਮਾਂ ਪੁੱਤ ਇਹ ਗੁਜ਼ਾਰਾ ਕਰਦੇ ਸੀ। ਤੇ ਇਹ ਮੇਰੇ ਜਿਹੜੇ ਭਰਾ ਨੇ ਜਿਹੜਾ ਸਾਰਾ ਇਹ ਵਾਕਿਆ ਅੱਖੀਂ ਵੇਖਿਆ।
ਇਸ ਮਾਮਲੇ ਨੂੰ ਲੈ ਕੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਵੱਲੋਂ ਜਾਂਚ ਆਰੰਭੀ ਗਈ ਹੈ। ਪੀੜਤ ਪਰਿਵਾਰ ਦੇ ਬਿਆਨ ਹਾਸਲ ਕਰਨ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਗਈ ਹੈ।
ਹਾਂਜੀ, ਇੱਕ ਸਵੇਰੇ ਸਾਨੂੰ ਰੋਡ ਸਾਈਡ ਐਕਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਜਿਹੜਾ ਉਹਦੀ ਔਨ the spot death ਹੋ ਗਈ ਆ, ਮਨਮੀਤ ਸਿੰਘ ਸਨ of Sawinder Singh ਵਾਸੀ ਸ਼ਤਾਬਗੜ੍ਹ ਜੀ।
ਕੀ ਹੁਣ ਕੰਮ ਕੀਤਾ ਜਾਏ?
ਪਰਿਵਾਰ ਦੇ ਬਿਆਨਾਂ ਤੇ ਜੋ ਵੀ ਉਹ ਬਿਆਨ ਦਿੰਦੇ ਨੇ ਸਾਨੂੰ, ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।